ਰਾਜਾ ਭਾਜੀ ਕਲੱਬ ਦੇ ਪ੍ਰਧਾਨ ਤੇ ਨਰਵੈਲ ਭਾਜੀ ਤੇ ਬਹੁਤ
ਸਾਹਮਣੇ ਪਾਸੇ ਪੱਟੂ ਦੀ ਕਬੱਡੀ ਪੈ ਗਈ ਹੈ। ਇਹ ਨੌਜਵਾਨ ਪੱਟੂ ਹੈ ਕਹਿੰਦੇ ਪਹਿਲਾਂ ਵੀ ਵਧੀਆ ਪ੍ਰਦਰਸ਼ਨ ਦਿਖਾਉਂਦਾ ਸੀ ਤੇ ਹੁਣ ਫੇਰ ਕਹਿੰਦੇ ਵਾਪਸੀ ਕੀਤੀ ਹੈ। ਆ ਇਹ ਆ ਇਹ ਸੁਣਿਆ ਜਾਣਾ, ਇਹ ਪੱਟੂ ਆ ਕਹਿੰਦੇ ਜਿਹਦੇ ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ ਜੁੜ ਗਿਆ।
ਭਾਈ ਰਾਜਾ ਭਾਜੀ, ਰਾਜਾ ਭਾਜੀ ਇੱਧਰ ਆ ਜਾਓ, ਇੱਥੇ ਆ ਜਾਓ, ਆ ਜਾਓ ਇੱਧਰ। ਦਕੋਹਾ ਵਰਸਸ ਭਾਗੋਵਾਲ। ਭਾਗੋਵਾਲ ਦੀ ਤਰਫੋਂ ਰੇਡ ਪੈਂਦੀ ਹੋਈ। ਦਕੋਏ ਦੇ ਚਾਰ ਜਾਫੀ, ਜਾਫੀ ਨੇ ਕੀਤੀ ਟਰਾਈ। ਭਾਗੋਵਾਲ ਦਾ ਰੇਡਰ ਬਹੁਤ ਵਧੀਆ ਜਾਫੀ, ਦਕੋਏ ਦੀ ਤਰਫੋਂ ਜੱਫਾ ਲੱਗਦਾ ਆ। ਬਹੁਤ ਵਧੀਆ ਜਾਫੀ ਕਰਤੀ ਕਮਾਲ। ਵੀਹ ਦਾ ਸਮਾਂ, ਵੈਰੀ ਗੁੱਡ।
ਸਾਹਮਣੇ ਪਾਸੇ ਜੱਸੀ ਨੇ ਧਾਵਾ ਬੋਲਿਆ ਕਿ ਮਿਹਨਤਾਂ ਕੀਤੀਆਂ ਮਿੰਨਤਾਂ ਨਹੀਂ, ਤਾਈਓ ਕਿਸੇ ਗੱਲ ਦੀ ਚਿੰਤਾ ਨਹੀਂ, ਸੋਚ ਸਕਿੱਲ ਵੱਡੀ ਆ, ਬਾਕੀ ਗੱਲ ਰੱਬ ਤੇ ਛੱਡੀ ਆ, ਬਾਕੀ ਗੱਲ ਰੱਬ ਤੇ ਛੱਡੀ ਆ। ਜੋ ਕਿ ਜੱਸੀ ਨੇ ਪੁਆਇੰਟ ਆਪਣੇ ਖਾਤੇ ਦੇ ਵਿੱਚ ਜੋੜ ਲਿਆ। ਸਾਹਮਣੇ ਪਾਸੇ ਭਾਗੋਵਾਲ ਵੱਲੋਂ ਅਗਲੀ ਰੇਡ ਪਾਉਂਦਾ ਕਿ ਕਬੱਡੀ ਦੀ ਰੁੱਤ ਆਵੇ ਮੁੰਡਾ ਡੱਡ ਬੈਠਕਾਂ ਲਾਵੇ, ਬਾਪੂ ਬੂਰੀ ਮੱਝ ਖਰੀਦ ਲਿਆਵੇ ਜਿਹਦਾ ਦੁੱਧ ਡੇਰੀ ਨਾ ਜਾਵੇ, ਚਾਰ ਬੱਕਰੇ ਦਾ ਪਾਉਣਾ ਪੈਂਦਾ ਏ ਜੋ ਪੁੱਤ ਨੂੰ ਬਣਾਉਣਾ। ਪੱਟੂ ਕਪਤਾਨ ਅਗਲੀ ਰੇਡ ਪਾਉਂਦਾ ਹੈ। ਸਾਹਮਣੇ ਪਾਸੇ ਮੁੰਡਾ, ਵਾਹ
ਪੱਟੂ
ਹੋ ਜੀ ਰਾਜਾ, ਦਕੋਏ ਵਾਲੇ ਇੱਕ ਵਾਰੀ ਰੌਲਾ ਰੌਲਾ ਪਾ ਦੇ ਪੱਟੂ ਆ।
ਪਾ ਦੇ ਪਾਣੀਆਂ
ਜਿੰਨਾ ਪਾਣੀਆਂ 'ਚ ਲੋਕ ਲਾਉਂਦੇ ਤਾਰੀਆਂ, ਉਹ ਪਾਣੀ ਸਾਡੇ ਪੀਤੇ ਹੋਏ ਆ, ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ।
ਫੇਰ ਕੱਢੇ ਰਿਕਾਰਡ ਸੀ ਪੈਦਾ ਕੀਤੇ ਹੋਏ ਆ।
ਫੇਰ ਕਹਿੰਦੇ ਵਾਪਸੀ ਕਰਦਾ ਹੈ। ਸਾਹਮਣੇ ਪਾਸੇ ਗੁੱਜਰਾਂ ਦਾ ਲਾਣਾ ਰਿਆਕਤ ਅਲੀ, ਇਹ ਰਿਆਕਤ ਅਲੀ ਹੈ ਜਿਹਨੇ ਧਾਵਾ ਬੋਲਿਆ ਹੈ। ਫਰਿਆਦ ਹੁਣਾ ਜੋ ਸਾਜੀ ਹੁਣਾ ਜੋ ਮਲੂਕ ਹੁਣਾ ਜੋ ਕਹਿੰਦੇ ਨੇ, ਇਹ ਰਿਆਕਤ ਅਲੀ ਜਿਹਨੇ ਰੇਡ ਪਾਈ ਹੈ। ਸਾਹਮਣੇ ਪਾਸੇ ਰੇਡ ਆ ਗਏ ਤੇ ਨੰਬਰ ਆਪਣੇ ਖਾਤੇ ਦੇ ਵਿੱਚ ਜੋੜ ਦਿੱਤਾ ਹੈ। ਸਾਹਮਣੇ ਪਾਸੇ ਭਾਗੋਵਾਲ ਵੱਲੋਂ ਪੈਣ ਲੱਗੀ ਰੇਡ ਤੇ ਕੁਲਦੀਪ ਜੀ ਕਰ ਦਿਓ ਸਿਫਤ ਮੁੰਡੇ ਦੀ।
ਬਹੁਤ ਵਧੀਆ ਰੇਡਰ ਭਾਗੋਵਾਲ ਦੀ ਧਰਤੀ ਤੋਂ, ਬਹੁਤ ਵਧੀਆ ਜਾਫੀ ਦਕੋਏ ਦੀ ਧਰਤੀ ਦਾ ਕਰਦਾ ਹੈ ਟਰਾਈ। ਬਹੁਤ ਵਧੀਆ ਜਾਫੀ ਦੀ ਪਕੜ ਬਣਾਈ ਆ। ਨਹੀਂ ਉਹ ਰੀਸਾਂ ਤੇਰੀਆਂ ਮੁੰਡਿਆ, ਬਹੁਤ ਵਧੀਆ ਰੇਡਰ ਤੇ ਬਹੁਤ ਵਧੀਆ ਜਾਫੀ, ਪਰ ਕਰਤੀ ਹੈ ਮੁੰਡੇ ਨੇ ਕਮਾਲ। ਬਹੁਤ ਵਧੀਆ ਜਾਫੀ। ਅਗਲੀ ਜਾਫੀ
ਧੰਨ ਧੰਨ ਬਾਬਾ ਸੁੱਧਾ ਸਿੰਘ ਸਪੋਰਟਸ ਕਲੱਬ ਦਕੋਹਾ, ਉਹਨਾਂ ਦੇ ਜਿੰਨੇ ਵੀ ਪ੍ਰਧਾਨ ਪੁੱਜੇ ਨੇ, ਅਸੀਂ ਜੀ ਆਇਆਂ ਧੰਨਵਾਦ ਕਰਦੇ ਹਾਂ ਸਾਰੀ ਸੰਗਤ ਦਾ। ਜਿੰਨੇ ਵੀ ਪੁੱਜੇ ਨੇ ਪ੍ਰਧਾਨ, ਉਹਨਾਂ ਦਾ ਸਾਰਿਆਂ ਦਾ ਧੰਨਵਾਦ, ਸਾਰੀ ਸੰਗਤ ਦਾ ਧੰਨਵਾਦ।
ਤੇ ਪੁਆਇੰਟ ਜਿਹੜਾ ਸੁਖਮਨ ਨੇ ਆਪਣੇ ਖਾਤੇ ਦੇ ਵਿੱਚ ਜੋੜਦਾ ਹੈ। ਤੇ ਵੱਡੀ ਹੈਗੀ ਭਾਗੋਵਾਲ ਵੱਲੋਂ। ਉਸਤਾਦ ਜੀ, ਕਰ ਦਿਓ ਗੱਲ ਮੁੰਡੇ ਦੀ।
ਦਕੋਏ ਦੀ ਧਰਤੀ ਦੇ ਚਾਰ ਜਾਫੀ, ਬਹੁਤ ਵਧੀਆ ਟਰਾਈ, ਪਰ ਨਹੀਂ ਗੱਲ।
ਜੱਗੂ ਨੇ ਟਰਾਈ ਕੀਤੀ ਹੈ ਤੇ ਸਾਹਮਣੇ ਪਾਸੇ ਇਹ ਜੱਸੀ ਹੈ, ਇੱਕ ਜੱਸੀ
ਇਹ ਵੀ ਦਕੋਏ ਦੀ ਧਰਤੀ ਦਾ ਗੱਭਰੂ ਆ,
ਤੇ ਕੋਈ ਦੀ ਤਰਫ ਦਾ ਗੱਭਰੂ, ਗਲ ਦੇ ਵਿੱਚ ਕਹਿੰਦੇ ਕਾਲੀ ਤਵੀਤਣੀ ਪਾਈ ਹੋਈ ਹੈ, ਸੁੱਖਾਂ ਦੀ ਤਵੀਤਣੀ।
ਸੁੱਖਾਂ ਦੀ ਤਵੀਤੜੀ ਪਾਈ ਹੋਈ।
ਇਹਦੀ ਮਾਤਾ ਜੀ ਨੇ ਕਿਸੇ ਪੀਰ ਫਕੀਰ ਤੋਂ ਲਿਆ ਕੇ ਦਿੱਤੀ ਹੋਣੀ ਹੈ ਕਿ ਬੋਲ ਫਕੀਰਾ ਅੱਲਾ ਹੀ ਅੱਲਾ, ਲੱਖਾਂ ਦੁਨੀਆ ਮੰਗਣ ਵਾਲੀ ਪਰ ਦੇਵਣ ਵਾਲਾ ਕੱਲਾ, ਬੋਲ ਫਕੀਰਾ ਅੱਲਾ ਹੀ ਅੱਲਾ।
ਅੱਲਾ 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 ਬੋਲ ਫਕੀਰਾ ਅੱਲਾ ਅੱਲਾ।
ਤੇ ਪੁਆਇੰਟ ਜਿਹੜਾ ਉਹ ਖਾਤੇ ਦੇ ਵਿੱਚ ਜੁੜ ਗਿਆ।
ਤਾੜੀ ਮਾਰ ਦਿਓ ਜੱਸੀ ਦੇ ਨਾਂ ਦੀ, ਤਾੜੀ ਮਾਰ ਦਿਓ।
ਤਾੜੀ ਮਾਰਦਿਆ ਕਰੋ ਦਕੋਏ ਵਾਲਿਓ, ਤੁਹਾਡੇ ਘਰ ਦਾ ਮੇਲਾ ਹੈ। ਸਾਹਮਣੇ ਪਾਸੇ ਗਿਆਨੀ ਸਿੱਖੀ ਸਰੂਪ ਦੇ ਵਿੱਚ
ਭਾਗੋਵਾਲ ਦੀ ਧਰਤੀ ਦਾ ਨੌਜਵਾਨ
ਤੇ ਜੱਗੂ ਦੀ ਕੀਤੀ ਹੋਈ ਟਰਾਈ, ਜਿੰਨੀ ਵੀ ਸੰਗਤ ਪੁੱਜੀ ਹੈ।
ਟਰਾਈ ਤੇ ਪੱਟੂ ਰੇਡ ਤੇ
ਤੇ ਪੱਟੂ ਫੇਰ ਆ ਗਿਆ ਹੈ। ਇਹ ਇਹਦੇ ਐਕਸ਼ਨ ਕਰਦਾ ਹੈ।
ਇਹ ਇਹ ਐਕਸ਼ਨ ਕਰਦਾ, ਹੁਣ ਹੁਣ ਪੱਟੂ ਐਕਸ਼ਨ ਕਰਦਾ।
ਪਹਿਲਾਂ ਰਾਜਾ ਐਕਸ਼ਨ ਕਰਕੇ ਗਿਆ ਹੈ ਤੇ ਭਾਗੋਵਾਲ ਵੱਲੋਂ ਮੁੰਡਾ ਕਰਦਾ ਹੋਇਆ ਕੋਸ਼ਿਸ਼, ਜੇ ਜੱਫਾ ਲੱਗੇ ਤੇ ਤਾਂ ਵੀ ਤਾੜੀ ਮਾਰਨੀ ਆ, ਤੇ ਜੇ ਪੱਟੂ ਨੇ ਨੰਬਰ ਫੜਿਆ ਤੇ ਤਾਂ ਵੀ ਮਾਰਨੀ ਆ।
ਤੇ ਜੇ ਨਾ ਲੱਗੇ ਤਾੜੀ ਖੁੱਲ ਕੇ ਮਾਰਦੇ ਆ, ਤੇ ਤਾੜੀ ਖੁੱਲ ਕੇ ਮਾਰਦੇ।
ਪਰ ਪੱਟੂ ਏ ਆ ਏ ਆ ਏ ਆ
ਉਹ ਇਹ ਪੱਟੂ ਬਾਜੀ ਨਹੀਂ ਵੱਜੀ ਏ, ਬਾਜੀ ਮਾਰਨੀ ਪੈਣੀ ਆ।
ਪੱਟੂ, ਦੁਨੀਆ ਬਾਜੀ ਡੀਕਦੀ ਆ।
ਤਾੜੀ ਬਾਜੀ ਭਾਲਦੇ ਆ, ਭਾਵੇਂ ਪੁੱਠੀ ਮਾਰਦੇ ਤੇ ਭਾਵੇਂ ਸਿੱਧੀ ਮਾਰਦੇ।
ਹਾਂ, ਸਾਹਮਣੇ ਪਾਸੇ ਗੁੱਟਾ ਚਿੱਕਤਾ ਝਾਂਜਰਾ ਵਾਲਾ ਤੇ ਮੁੰਡਾ ਤਿਲਕ ਪਿਆ। ਉਧਰਲੇ ਸਾਹਮਣੇ ਕਹਿੰਦੇ ਵੀ ਗੁੱਜਰ ਦਾ ਲਾਣਾ ਹੈ, ਜਿੱਥੇ ਜੱਫਾ ਲਾਉਣ ਦਾ ਯਤਨ ਕੀਤਾ ਹੈ।
ਬਹੁਤ ਵਧੀਆ ਟਰਾਈ, ਬਹੁਤ ਵਧੀਆ ਜਾਫੀ ਆ ਮੁੰਡਾ। ਖਿੱਚ ਖਿੱਚ ਲੈ।
ਕਾਲੂ ਸਾਊਂਡ ਵਾਲਾ ਵੀਰ ਸਾਡਾ ਜਿੱਥੇ ਆਵਾਜ਼ ਸੁਣਦਾ ਹੈ, ਧੰਨਵਾਦ ਕਰਦੇ ਹਾਂ ਉਹਦਾ ਵੀ, ਪਾਣੀ ਦੀ ਵੱਡੀ ਸੇਵਾ ਕਰ ਰਿਹਾ ਹੈ।
ਬੋਲੋ ਕੁਝ।
ਹਲੀ ਹਲੀ
ਹਾਫ ਟਾਈਮ ਹੋ ਗਿਆ, ਹਾਫ ਟਾਈਮ ਹੋਇਆ।
ਸਾਹਮਣੇ ਪਾਸੇ ਜੱਸੀ, ਉਧਰ ਜੱਫਾ ਲਾਉਣ ਦਾ ਯਤਨ ਮੁੰਡਾ, ਵੇਖੋ ਜੱਫਾ ਲਾ ਪਾਊ ਕਿ ਨਹੀਂ।
ਬਹੁਤ ਵਧੀਆ ਜਾਫੀ, ਚੱਲ ਜੱਸੀ।
ਜੱਸੀ ਜੱਸੀ ਜੱਸ
ਇਹ ਜੱਸੀ ਦਕੋਏ ਦੀ ਧਰਤੀ ਦਾ ਮੁੰਡਾ, ਪਰ ਨਹੀਂ ਬਣੀ ਗੱਲ ਜੱਸੀ, ਚਲੋ ਕੋਈ ਗੱਲ ਨਹੀਂ।
ਤੇ ਪੁਆਇੰਟ ਜਿਹੜਾ ਉਹ ਭਾਗੋਵਾਲ ਦੇ ਖਾਤੇ ਦੇ ਵਿੱਚ ਜੁੜ ਗਿਆ।
ਬਹੁਤ ਵਧੀਆ ਜਾਫੀ ਆ ਜਿਹਨੇ ਟਰਾਈ ਕੀਤੀ। ਭਾਗੋਵਾਲ ਦੀ ਧਰਤੀ ਤੋਂ ਚੌਵਾਂ ਜਾਫੀਆਂ ਦੇ ਰੇਡ ਪੈਂਦੀ ਹੋਈ ਦਕੋਏ ਦੀ ਧਰਤੀ ਤੇ ਚਾਰ ਜਾਫੀ ਆ। ਬਹੁਤ ਵਧੀਆ ਟਰਾਈ, ਬਹੁਤ ਵਧੀਆ ਜਾਫੀ ਆ। ਜਾਫਲਾ ਨੇ ਵੀ ਬਹੁਤ ਵੱਡੀ ਆ ਤੇ ਜਾਫੀ ਕਰਦਾ ਆ ਟਰਾਈ
ਜੱਗੂ, ਇਹ ਛੋਟਾ ਜੱਗੂ ਹੈ ਕਹਿੰਦੇ ਜਿਹੜਾ ਟਰਾਈ ਕਰ ਰਿਹਾ ਜੱਫਾ ਲਾਉਣ ਦੀ, ਇਹ ਜੱਗੂ ਹੈ। ਤਾੜੀ ਮਾਰਦੇ ਸਮਾਂ ਬੀਤ ਗਿਆ।
ਤੇ ਰੇਡਰ ਵੀ ਅੰਬਾ ਵਾ।
ਸਾਹਮਣੇ ਪਾਸੇ ਰੇਡ ਤੇ ਕਬੱਡੀ ਦਾ ਕਪਤਾਨ ਆ ਗਿਆ, ਕਬੱਡੀ ਦਾ ਕਪਤਾਨ ਆ ਗਿਆ ਪੱਟੂ।
ਇਹ ਕਬੱਡੀ ਦਾ ਜੂਬਾ ਵਾ, ਇੱਕ ਇਹ ਕਬੱਡੀ ਦਾ ਜੂਬਾ ਵਾ ਦਕੋਏ ਦੀ ਧਰਤੀ ਦਾ।
ਅਜੂਬਾ ਅਜੇ ਨੰਬਰ ਕੋਈ ਧਰਤੀ ਦਾ
ਪੱਟੂ ਲੱਤਾਂ ਬਚਾਈ, ਲੱਤਾਂ ਬਚਾਈ, ਛੱਡਦਾ ਵੀ ਕੁਝ ਨਹੀਂ ਉਹ।
ਲੱਤਾਂ ਬਚਾਈ, ਇਹ ਫੜਦਾ ਵੀ ਕੁਝ ਨਹੀਂ ਤੇ ਸੱਟਦਾ ਵੀ ਕੁਝ ਨਹੀਂ। ਸਮਾਂ ਵੀ ਬੀਤ ਗਿਆ, ਤਾੜੀ ਮਾਰ ਦਿਓ ਚੱਕੇ ਜਾਵਣੇ ਪਰ ਉਧਰ ਮੁੰਡੇ ਨੇ
ਤੇ ਸਮਾਂ ਵੀ ਗਿਆ। ਤਾੜੀ ਪੱਟੂ ਵਾਸਤੇ ਵੀ ਮਾਰ ਦਿਓ ਤੇ ਜਾਫੀ ਵਾਸਤੇ ਵੀ ਮਾਰ ਦਿਓ। ਪੱਟੂ ਨੇ ਵੀ ਜ਼ੋਰ ਬੜਾ ਮਾਰਿਆ ਤੇ ਜਾਫੀ ਨੇ ਉਹਨੇ ਜ਼ਿਆਦਾ ਮਾਰਤਾ। ਭਾਗੋਵਾਲ ਵੱਲੋਂ ਪੈਂਦੀ ਹੋਈ ਰੇਡ। ਅਗਲੀ ਗੱਲ ਤੂੰ ਕਰ ਭਗੇ।
ਹਲੇ ਹਲੇ ਸਾਹਮਣੇ ਪਾਸੇ ਸੁਖਨ ਨੇ ਬੋਲਿਆ ਹੋਇਆ ਧਾਵਾ। ਇਹ ਸੁਖਮਨ ਅਗਲੀ ਰੇਡ ਪਾਉਂਦਾ ਹੋਇਆ ਭਾਗੋਵਾਲ ਦੇ ਚਾਰ ਜਾਫੀ। ਹੁਣ ਕੌਣ ਜੱਫਾ ਲਾਵੇਗਾ? ਸਾਹਮਣੇ ਪਾਸੇ ਮੁੰਡੇ ਨੇ ਕੀਤੀ ਹੋਈ ਕੋਸ਼ਿਸ਼ ਕਿ ਕੋਸ਼ਿਸ਼ ਕਰਨੇ ਵਾਲੋਂ ਕੀ ਕਭੀ ਹਾਰ ਨਹੀਂ ਹੋਤੀ। ਸਾਹਮਣੇ ਪਾਸੇ ਪੁਆਇੰਟ ਸੁਖਮਨ ਦੇ ਖਾਤੇ ਦੇ ਵਿੱਚ ਜੁੜ ਗਿਆ। ਸਾਹਮਣੇ ਪਾਸੇ ਭਾਗੋਵਾਲ ਵੱਲੋਂ ਮੁੰਡਾ ਅਗਲੀ ਰੇਡ ਪਾਉਂਦਾ ਹੈ ਸਿੱਖੀ ਸਰੂਪ ਦੇ ਵਿੱਚ।
ਇਹ ਅੰਬੇ ਦੇ ਭੁਲੇਖੇ ਪਾਉਂਦਾ ਮੁੰਡਾ।
ਇਹ ਮੁੰਡਾ ਅੰਬੇ ਦੇ ਭੁਲੇਖੇ ਪਾਉਂਦਾ। ਗਾੜੀ ਚਾਰ ਜਾਫੀ ਨੇ, ਚੌਵੇਂ ਕਹਿੰਦੇ ਗੁੱਜਰਾਂ ਦਾ ਲਾਣਾ ਹੈ।
ਭਾਈ ਰੇਟ ਬਹੁਤ ਵਧੀਆ ਜਾਫੀ ਧਰਤੀ ਦਾ।
ਇੱਕ ਸੌ ਦੇ ਮਾਣ ਹੋਏ ਆ ਸੁਖਮਨ ਨੂੰ, ਵੱਡਾ ਧੰਨਵਾਦ ਕਰਦੇ ਹਾਂ ਅਸੀਂ। ਤੇ ਸਾਹਮਣੇ ਪਾਸੇ ਜੱਗੂ, ਜੱਗੂ ਨੇ ਪਰ ਪੁਆਇੰਟ ਅੰਬੇ ਦੇ ਖਾਤੇ ਦੇ ਵਿੱਚ ਜੁੜ ਗਿਆ।
ਨਹੀਂ ਉਹ ਜੱਗੂ
ਸਾਹਮਣੇ ਪਾਸੇ ਰਿਆਕਤ ਅਲੀ, ਇਹ ਅਲੀ ਹੈ, ਅਲੀ ਗੁੱਜਰਾਂ ਦਾ ਲਾਣਾ, ਇਹ ਗੁੱਜਰ ਬਰਾਦਰੀ ਦੇ ਵਿੱਚੋਂ ਰਿਆਕਤ ਅਲੀ। ਮੁੰਡਾ ਕਹਿੰਦੇ ਭੱਜਾ ਹੀ ਫਿਰਦਾ ਹੈ। ਭਾਗੋਵਾਲ ਵੱਲੋਂ ਅਗਲੀ ਰੇਡ ਪੈਂਦੀ ਹੋਈ ਤੇ ਕੁਲਦੀਪ ਜੀ ਕਰ ਦਿਓ ਗੱਲ ਮੁੰਡੇ ਦੀ।
ਬਹੁਤ ਸੋਹਣਾ ਰੇਡਰ, ਚਾਰ ਜਾਫੀ ਦਕੋਏ ਦੀ ਧਰਤੀ ਦੇ, ਘੁੰਮਦੀ ਹੋਈ ਚੈਨ। ਬਹੁਤ ਵਧੀਆ ਮੁੰਡਾ ਜਾਫੀ ਕਰਦਾ ਹੈ ਕਮਾਲ। ਉਹ ਜੀ ਆ ਰਾਜਾ।